27 ਸਾਲ ਦੇ ਨੌਜਵਾਨ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਇੱਕ ਸੀਮੈਂਟ ਵਾਲੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਕੰਮ ਕਰਕੇ ਆਉਂਦਾ ਸੀ। ਰਸਤੇ ਦੇ ਵਿੱਚੋਂ ਉਹਨੇ ਕਿਸਾਨ ਦੇ ਖੇਤ ਦੇ ਵਿੱਚੋਂ ਕੁਝ ਗੰਨੇ ਪੱਟ ਲਏ। ਜਦੋਂ ਕਿਸਾਨ ਨੂੰ ਪਤਾ ਲੱਗਦਾ ਕਿ ਉਹਨੇ ਮੇਰੇ ਖੇਤ ਦੇ ਵਿੱਚੋਂ ਗੰਨੇ ਪੱਟੇ ਆ, ਤੇ ਉਸ ਮਜ਼ਦੂਰ ਦੀ, ਉਸ ਨੌਜਵਾਨ ਦੀ ਕੁੱਟਮਾਰ ਹੁੰਦੀ ਆ। ਉਹ ਕੁੱਟਮਾਰ ਨਾ ਸਹਾਰਦਾ ਹੋਇਆ ਉਸ ਦੀ ਮੌਤ ਹੋ ਜਾਂਦੀ ਆ। ਅੱਜ ਉਸ ਪਰਿਵਾਰ ਦੇ ਘਰੇ ਪਹੁੰਚਿਆ, ਗੱਲਬਾਤ ਕਰਾਂਗੇ। ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ, ਉਹ ਪਿਸ਼ਾਬ ਕਰਨ ਉੱਠ ਖੜਾ ਤੇ ਉਹ ਕਿਤੇ ਮੁੰਡੇ ਨੇ ਪੱਟ ਲਿਆ ਗੰਨਾ।
ਜੀ।
ਉਹਨੇ ਕੁੱਟ ਕੁੱਟ ਹੀ ਭੈਣ ਚੋਦ ਨੇ ਮਾਰ
ਜੀ।
ਗੰਨਿਆਂ ਨਾਲ ਹੀ।
ਗੰਨੇ ਨਾਲ?
ਹਾਂ।
ਇੱਕ ਪਾਸੇ ਆਪਾਂ ਕਹਿੰਦੇ ਆ ਜਿਹੜਾ ਮਜ਼ਦੂਰ ਕਿਸਾਨ ਦਾ ਜੇ ਰਿਸ਼ਤਾ ਇੱਕ 9 ਮਾਸ ਦਾ ਰਿਸ਼ਤਾ ਹੈ।
ਹਾਂ।
ਤੇ ਇੱਕ ਪਾਸੇ ਉਹਨੇ ਜੇ ਗੰਨਾ ਪੱਟ ਲਿਆ, ਕਿੱਡੀ ਗੱਲ ਸੀ ਤੇ
ਉਹੀ ਤਾਂ ਕਹਾਣੀ ਆ। ਹਾਂ।
ਜੁਰਮਾਨਾ ਕਰ ਦਿੰਦੇ 500 ਕਰ
ਉਹੀ ਕਹਾਣੀ ਆ ਜੀ।
ਜੀ।
ਉਹ ਜੁਰਮਾਨਾ ਕਰ ਦਿੰਦੇ, ਠੇਕੇਦਾਰ ਸੀਗਾ, ਉਹ ਤੋਂ ਜੁਰਮਾਨਾ ਭਰਾ ਦਿੰਦੇ।
ਜੀ, ਇਹ ਮੁੰਡਾ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ ਫੈਕਟਰੀ ਦੇ ਵਿੱਚ?
ਇਹ ਫੈਕਟਰੀ 'ਚ ਪਹਿਲਾਂ ਤਾਂ ਲੱਗਿਆ ਸੀ ਜੀ ਇਹ ਦਫ਼ਤਰ 'ਚ। ਇਹਨੂੰ ਥੋੜੀ ਜਿਹੀ ਪ੍ਰੋਬਲਮ ਪੈਂਦੀ ਸੀ। ਇਹ ਦਵਾਈ ਦਵੂਈ ਲੈਣ ਲੱਗ ਗਿਆ।
ਜੀ।
ਉੱਥੋਂ ਗਿਆ ਹਟ ਇਹ।
ਜੀ।
ਹੁਣ ਇਹ ਮਹੀਨੇ ਡੂਢ ਮਹੀਨੇ ਦਾ ਜਾਂਦਾ ਸੀ ਇੱਥੇ।
ਜੀ।
ਠੇਕੇਦਾਰ ਨਾਲ, ਜੋਗਿੰਦਰ ਨਾਲ।
ਜੀ।
ਹਾਂ। ਉਹ ਲੇਬਰ ਦਾ ਕੰਮ ਕਰਦੇ ਸੀ ਉੱਥੇ ਬਾਠਾਂ ਦੀ ਸੜਕ ਤੇ। ਉੱਥੇ ਕਾਂਡ ਹੋਇਆ ਹੈ ਜੀ।
ਜੀ, ਜਿਹੜੇ ਇਹ ਕਿੰਨੇ ਸੀ, ਜਿਹੜੇ ਤੁਹਾਡਾ ਬੇਟਾ ਸੀ ਨਾਲ ਇਹਦੇ ਹੋਰ ਕਿੰਨੇ ਜਣੇ ਸੀ ਜੀ?
ਇੱਕ ਸੀਗਾ ਜੀ। ਉਹ ਭੱਜ ਗਿਆ। ਇਹ ਹੈਗਾ ਡਿੱਗ ਡੁੱਗ ਪਿਆ ਕੇ। ਇਹ ਭੱਜਿਆ ਨਹੀਂ ਵੀ ਆਪਾਂ ਨੂੰ ਕਿਹੜਾ ਆਂਦਾ ਕੁਛ, ਨਾ ਗੰਨਾ ਪੱਟਿਆ ਨਾ ਗਾਲ ਦਿੱਤੀ ਆਪਾਂ। ਆਹ ਕਹਾਣੀ ਆ।
ਗੰਨੇ ਇੱਕ ਪੱਟਿਆ ਜਾਂ ਵਾਹਵਾ ਪੱਟੇ ਸੀ?
ਇੱਕੋ ਹੀ, ਇੱਕੋ ਹੀ।
ਇੱਕੋ ਗੰਨਾ ਪੱਟਿਆ?
ਗੰਨਾ ਇੱਕ।
ਕਿੰਨੀ ਕੁ ਕੁੱਟਮਾਰ ਹੋਈ ਹੈ ਕੋਈ?
ਕੁੱਟਮਾਰ ਫਿਰ ਤਾਂ ਮਾਰੀ ਗਿਆ ਤੇ ਰਾਤ ਨੂੰ ਹੀ। ਹੋਰ।
ਇਹ ਨਾ ਜੀ, ਜਿਹੜਾ ਇਹਦਾ ਬੇਟਾ ਸੀਗਾ ਉਹਦੀ ਕੁੱਟਮਾਰ ਇੰਨੀ ਜ਼ਿਆਦਾ ਹੋ ਗਈ ਵੀ ਉਸ ਤੋਂ ਬਾਅਦ ਉਹਨੇ ਨੇੜੇ ਕਿਤੇ ਪਿਸ਼ਾਬ ਕੀਤਾ, ਪੇਟ 'ਚ ਦਰਦ ਹੋਇਆ, ਉੱਥੇ ਬੇਹੋਸ਼ ਹੋ ਕੇ ਡਿੱਗ ਪਿਆ ਉਹ।
ਜੀ।
ਹਾਂ। ਉਦੋਂ ਬਾਅਦ ਉਹਨੂੰ ਸਿਵਲ ਹਸਪਤਾਲ ਰਾਮਪੁਰੇ ਲੈ ਗਏ, ਉਹਨਾਂ ਨੇ ਏਮਜ ਵਿੱਚ ਰੈਫਰ ਕਰਤਾ। ਤਾਂ ਏਮਜ ਦੇ ਵਿੱਚ ਪਰਸੋਂ ਜਿਹੜੀ ਕੱਲ ਰਾਤ ਲੰਘੀ ਆ, ਉਸ ਰਾਤ ਨੂੰ ਉਹ ਬੰਦੇ ਦਾ, ਮੁੰਡੇ ਦਾ 1:30 ਵਜੇ, 1 ਵਜੇ ਦੇ ਲਗਭਗ ਮੌਤ ਹੋ ਗਈ। ਡਾਕਟਰਾਂ ਨੇ ਉਹਦੇ ਪੇਟ ਦਾ ਆਪਰੇਸ਼ਨ ਵੀ ਕਰਤਾ, ਉਹਦੀਆਂ ਅੰਤੜੀਆਂ ਉਂਤੜੀਆਂ ਫਟੀਆਂ ਜਾਂ ਕੀ ਹੋਇਆ, ਉਹ ਤਾਂ ਡਾਕਟਰਾਂ ਨੂੰ ਪਤਾ ਜਾਂ ਰੱਬ ਨੂੰ ਪਤਾ। ਪਰ ਜਿਹੜਾ ਇਹ ਕਤਲ ਹੋਇਆ ਸਿਰਫ ਇੱਕ ਗੰਨੇ ਪਿੱਛੇ। ਇਹ ਜਿਹੜਾ ਇਹ ਬੰਦਾ ਗਾ, ਇਹਨੇ ਇੱਕ ਗੰਨੇ ਪਿੱਛੇ ਤਿੰਨ ਕਤਲ ਕਰਤੇ। ਇਹ ਵੀ ਮਤਲਬ ਮਰੇ ਵੇ ਆ ਜੀ। ਠੀਕ ਆ, ਇੱਕ ਗੰਨੇ ਨੇ ਇਹਨਾਂ ਦੇ ਘਰ ਦਾ ਚਿਰਾਗ ਬੁਝਾਤਾ। ਕੱਲਾ ਕੱਲਾ ਪੁੱਤ ਸੀ, ਠੀਕ ਆ, ਨੌਜਵਾਨ ਸੀ 27 ਸਾਲ ਦਾ, ਤੇ ਉਹਨੇ ਤਿੰਨ ਕਤਲ ਕਰਤੇ। ਹੁਣ ਇਹਨਾਂ ਦਾ ਕੋਈ ਸਹਾਰਾ ਨਹੀਂ। ਗਰੀਬ ਬੰਦਾ, ਕੱਲ ਦੇ ਅਸੀਂ ਤੁਰੇ ਫਿਰਦੇ ਆਂ। ਠੀਕ ਆ, ਕੋਈ ਵੀ ਰਾਹ ਨਹੀਂ ਲੱਭ ਰਿਹਾ, ਨਾ ਕੋਈ ਗਰੀਬ ਦੀ ਬਾਂਹ ਫੜਦਾ ਗਾ। ਗਰੀਬ ਦੇ ਪੱਖ ਦਾ ਕੋਈ ਨਹੀਂ। ਅਸੀਂ ਤਾਂ ਜਿੰਨੀਆਂ ਜਥੇਬੰਦੀਆਂ ਨੇ ਮਜ਼ਦੂਰਾਂ ਦੀਆਂ ਜਾਂ ਕੋਈ ਮਜ਼ਦੂਰਾਂ ਦੇ ਹਮਾਇਤੀ ਆ, ਉਹਨਾਂ ਨੂੰ ਤੁਹਾਡੇ ਜਰੀਏ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਲਹਿਰੇ ਸੋਂ ਦੇ ਵਿੱਚ ਇੱਕ ਗੰਨੇ ਪਿੱਛੇ ਗਰੀਬ ਘਰ ਦੇ ਧੀ ਪੁੱਤ ਨੂੰ ਮਾਰਤਾ। ਜੇ ਤੁਸੀਂ ਗਰੀਬਾਂ ਦੇ ਹਤੈਸ਼ੀ ਕਹਾਉਂਦੇ ਆ ਤਾਂ ਲਹਿਰੇ ਸੋਂ ਦੇ ਵਿੱਚ ਆ ਕੇ ਇਸ ਪਰਿਵਾਰ ਦੀ ਬਾਂਹ ਫੜੋ, ਤਾਂ ਕਿ ਇਹਨਾਂ ਨੂੰ ਇਨਸਾਫ ਮਿਲੇ, ਇਹਨਾਂ ਦੇ ਕੋਈ ਗੁਜ਼ਾਰੇ ਜੋਗਾ ਕੋਈ ਕਿਸੇ ਪਾਸੋਂ ਸਹਾਇਤਾ ਮਿਲੇ। ਬਸ ਇਹੀ ਕੁਝ ਕਹਿਣਾ ਚਾਹੁੰਦੇ ਆ ਜੀ। ਕੋਈ ਕੰਮ ਕਰਨ ਵਾਲਾ ਨਹੀਂ। ਜਿਹੜੀ ਇਹਦੀ ਮਾਂ ਗੀ, ਉਹ ਥੋੜੀ ਜੀ ਸਿੱਧ ਪੱਧਰੀ ਆ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ ਉਹੀ ਇਹ ਬੁੜੇ ਦੀ ਦਵਾਈ ਬੂਟੀ ਦਵਾਉਂਦੀ ਹੈ।
ਜੀ।
ਹੁਣ ਕੋਈ ਵੀ ਨਹੀਂ ਜੀ, ਘਰ ਦਾ ਚਿਰਾਗ ਬੁਝ ਗਿਆ ਤੇ
ਜੀ। ਜਿਹੜਾ ਮੁੰਡੇ ਦੀ ਮੌਤ ਹੋਈ ਹੈ, ਦੱਸਿਆ ਜਾ ਰਿਹਾ ਕਿ ਉਹ ਬਿਮਾਰ ਰਹਿੰਦਾ ਸੀ ਥੋੜਾ।
ਨਹੀਂ ਨਹੀਂ ਜੀ, ਨਹੀਂ ਨਹੀਂ। ਜੇ ਬਿਮਾਰ ਸੀ ਤਾਂ ਫਿਰ ਲੇਬਰ ਵਿੱਚ ਕੰਮ ਕਿਵੇਂ ਕਰਦਾ ਸੀ? ਲੇਬਰ ਦਾ ਕੰਮ ਕਿਵੇਂ ਕਰਦਾ ਸੀ ਜੇ ਉਹ ਬਿਮਾਰ ਸੀ? ਜਿਹੜੀ ਇਹ ਬਾਬੇ ਨੇ ਤੁਹਾਨੂੰ ਗੱਲ ਕਹੀ ਹੈਗੀ ਵੀ ਉਹਨੂੰ ਪ੍ਰੋਬਲਮ, ਅਸਲ ਵਿੱਚ ਉਹਦੀ ਡਿਊਟੀ ਰਾਤ ਦੀ ਸੀ ਔਰ ਰਾਤ ਦੀ ਪ੍ਰੋਬਲਮ ਸੀ, ਉਹ ਇਹਨੂੰ ਛੱਡ ਕੇ ਨਹੀਂ ਸੀ ਜਾਂਦਾ ਆਪਦੇ ਮਾਂ ਪਿਓ ਨੂੰ ਰਾਤ ਨੂੰ। ਇਹਨਾਂ ਨੇ ਉਹ ਗੱਲ ਕਹੀ ਹੈਗੀ, ਆਹ ਪ੍ਰੋਬਲਮ ਆਗੀ।
ਅੱਜ ਇੱਕ ਮਜ਼ਦੂਰ ਦੇ ਪਰਿਵਾਰ ਦੀ ਮੌਤ ਹੋ ਜਾਂਦੀ ਹੈ, ਉਹ ਕਿਸਾਨ ਦੇ ਖੇਤ ਦੇ ਵਿੱਚੋਂ ਗੰਨਾ ਪੱਟਿਆ ਸੀ ਉਹਨੇ।
ਦੇਖੋ, ਜਿਹੜਾ ਤੁਸੀਂ ਕਹਿੰਦੇ ਵੀ ਕਿਸਾਨ ਤੇ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ, ਇਹ ਨੌ ਮਾਸ ਦਾ ਰਿਸ਼ਤਾ ਕਿਸਾਨਾਂ ਤੇ ਮਜ਼ਦੂਰਾਂ ਦਾ, ਨੌ ਮਾਸ ਦਾ ਰਿਸ਼ਤਾ ਇੱਥੋਂ ਦੇ ਵੱਡੇ ਜ਼ਗੀਰਦਾਰਾਂ ਨਾਲ, ਸਰਮਾਏਦਾਰਾਂ ਨਾਲ, ਜਾਤ ਪਾਤ ਦੇ ਜਿਹੜੇ ਰੰਗ 'ਚ ਰੰਗੇ ਹੋਏ ਹੰਕਾਰੀ ਲੋਕਾਂ ਨਾਲ, ਉਹਨਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਨਹੀਂ ਹੈਗਾ। ਜਾਣੀ ਕਈ ਗੱਲਾਂ ਰਲ ਗੱਡ ਕਰ ਦਿੱਤੀਆਂ ਜਾਂਦੀਆਂ ਨੇ। ਇਹ ਅਸੀਂ ਇਹਨੂੰ ਕਿਸਾਨ ਨਹੀਂ ਮੰਨਦੇ ਹੈਗੇ। ਜਿਹੜੀਆਂ ਵੱਡੀਆਂ ਜ਼ਮੀਨਾਂ ਵਾਲੇ ਨੇ, ਬਾਦਲੋਂ ਨਹੀਂ ਵੀ ਕਹਿੰਦੇ ਅਸੀਂ ਕਿਸਾਨ ਆ, ਉਹਨਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਕਾਹਦਾ? ਸਾਡਾ ਗਰੀਬ ਕਿਸਾਨਾਂ ਦਾ ਜਿਹੜੇ ਕਰਜ਼ਿਆਂ 'ਚ ਮਰਦੇ ਹੈਗੇ, ਜਿਨ੍ਹਾਂ ਦੀਆਂ ਜ਼ਮੀਨਾਂ ਵਿਕ ਗਈਆਂ ਹੈਗੀਆਂ, ਉਹਨਾਂ ਲੋਕਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਹੈਗਾ। ਵੱਡੇ ਲੋਕਾਂ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਨਹੀਂ ਹੈਗਾ। ਇਹ ਜਿਹੜਾ ਮਤਲਬ ਕੁਲਦੀਪ ਸਿੰਘ ਹੈ, ਇਹਨੇ ਜਵਾਕ ਨੂੰ, ਇਹਦੇ ਮੁੰਡੇ ਨੇ ਬੁਰੀ ਤਰ੍ਹਾਂ ਦੇ ਨਾਲ ਗੰਨਿਆਂ ਨਾਲ ਕੁੱਟਿਆ ਹੈਗਾ। ਹੰਕਾਰ ਇੱਥੋਂ ਤੱਕ ਹੈਗਾ ਵੀ ਉਹਦੇ ਘਰ ਵਾਲੀ ਨੇ ਵੀ ਮਿੰਨਤਾਂ ਕੀਤੀਆਂ ਵੀ ਤੂੰ ਇੰਨਾ ਇਹਨੂੰ ਨਾ ਮਾਰ, ਉੱਤੇ ਡਿੱਗਣ ਤੱਕ ਗਈ ਹੈ, ਪਰ ਉਹਨੇ ਕੋਈ ਵੀ ਮਤਲਬ ਤਰਸ ਨਹੀਂ ਖਾਧਾ ਹੈਗਾ, ਇਹਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ।
ਨਹੀਂ, ਇੱਕ ਗੰਨਾ ਮੈਂ ਪਹਿਲਾਂ ਵੀ ਕਿਹਾ, ਇਹਨੇ ਦਰੰਦਗੀ ਕਿਉਂ ਵਿਖਾਈ ਹੈ? ਜਿਵੇਂ ਕਹਿੰਦੇ ਵੀ ਉਹਦੇ ਘਰ ਵਾਲੀ ਵੀ ਉੱਤੇ ਡਿੱਗੀ, ਮਿੰਨਤਾਂ ਵੀ ਕਰੀਆਂ, ਫੇਰ ਵੀ ਉਹ ਕੁੱਟਦਾ ਰਿਹਾ।
ਕਿਉਂਕਿ ਸਾਡੇ ਨਾਲ ਉਹਨਾਂ ਦਾ ਦੁਸ਼ਮਣਾਨਾ ਰਿਸ਼ਤਾ ਜੀ। ਸਾਨੂੰ ਉਹ ਇੱਕ ਨਿੱਕੀ ਦੁੱਕੀ ਸਮਝਦੇ ਆ, ਸਾਨੂੰ ਉਹ ਮਤਲਬ ਸਮਝਦੇ ਵੀ ਛੋਟੀ ਜਾਤ ਆ ਇਹ। ਇਹ ਤਾਂ ਦੁੱਕੀ ਪੰਜੀ ਤੇ ਵਿਕਣ ਵਾਲੇ ਹੁੰਦੇ ਆ। ਇਹਨਾਂ ਨੂੰ ਖੇਤਾਂ 'ਚ ਗਈਆਂ ਧੀਆਂ ਭੈਣਾਂ ਨਾਲ ਕੁਛ ਕਰ ਲਓ, ਉਹਨਾਂ ਦੀਆਂ ਉੱਚਾ ਨੀਵਾਂ ਬੋਲ ਲਓ, ਉਹਨਾਂ ਨੂੰ ਗਾਲਾਂ ਕੱਢ ਲਓ, ਉਹਨਾਂ ਦੇ ਕੱਖ ਪੱਟੇ ਸੁਟਾ ਲਓ। ਇਹ ਬੋਲਣ ਵਾਲੇ ਕੌਣ ਨੇ? ਉਹਨਾਂ ਦੇ ਦਿਮਾਗ 'ਚ ਇਹ ਇਕੱਲਾ ਜਿਹਨੂੰ ਤੁਸੀਂ ਕਹਿੰਦੇ ਹੋ ਵੀ ਨੌ ਮਾਸ ਦਾ ਰਿਸ਼ਤਾ ਉਹਨਾਂ ਨਾਲ ਨਹੀਂ ਹੈਗਾ। ਇਹ ਜਾਤ ਹੰਕਾਰੀ ਨੇ, ਪੈਸੇ ਦੇ ਹੰਕਾਰ 'ਚ ਬੋਲਦੇ ਹੈਗੇ ਆ। ਇਹਨਾਂ ਦੀਆਂ ਸਿਆਸਤ ਦੇ ਤੌਰ ਦੇ ਉੱਤੇ ਸਿਆਸੀ ਪਾਰਟੀਆਂ ਨਾਲ ਕਰੰਗੜੀਆਂ ਪੈਂਦੀਆਂ ਨੇ। ਉਹ ਗੱਠ ਜੋੜਨਾ ਤਾਂ ਸਾਡੀ ਲੜਾਈ ਹੈ ਭਰਾਵੋ, ਤੇ ਅੱਜ ਅਸੀਂ ਇੱਥੇ ਲੜਾਈ ਲੈ ਕੇ ਆਏ ਹਾਂ। ਤੇ ਕੱਲ ਦੇ ਅਸੀਂ ਲੱਗੇ ਹੋਏ ਆ, ਕਿਸੇ ਗਰੀਬ ਪਰਿਵਾਰ ਦੀ ਨਾ ਇੱਥੋਂ ਦੇ ਲੋਕਾਂ ਨੇ ਨਾ ਕਿਸੇ ਹੋਰ ਨੇ ਕੋਈ ਗੱਲ ਨਹੀਂ ਸੁਣੀ ਹੈਗੀ। ਅਸੀਂ ਇਹ ਚਾਹੁੰਦੇ ਹੈਗੇ ਆ ਵੀ ਉਹ ਜਿਹੜਾ ਬੰਦਾ ਹੈਗਾ ਉਹ ਗ੍ਰਿਫਤਾਰ ਹੋ ਗਿਆ, ਉਹਦਾ ਮੁੰਡਾ ਵੀ ਗ੍ਰਿਫਤਾਰ ਹੋਵੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਦਿੱਤਾ ਜਾਵੇ ਤੇ ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਨੇ ਜਿਹੜੀਆਂ ਉਹ ਹੋਣ। ਇਹ ਤੋਂ ਬਿਨਾਂ ਮਤਲਬ ਅਸੀਂ ਲੋਕਾਂ ਨੂੰ ਕਹਿਣਾ ਵੀ ਕੋਈ ਸਮਝੌਤੇ ਕਰਨ ਦੀ ਕੋਈ ਹੈ। ਉਹ ਚਾਹੁੰਦੇ ਆ ਵੀ ਚਾਰ ਛੱਲੜ ਦੇ ਦਿਓ ਤੇ ਕੱਲ ਨੂੰ ਕਹਾਂਗੇ ਵੀ ਇੰਨੇ ਕੁ ਦੀ ਮਾਰ ਹੁੰਦੇ ਆ ਇਹ ਢੇਡ, ਐਂ ਬੋਲਦੇ ਆ ਉਹ। ਇੱਥੇ ਕਹਿੰਦੇ ਸੀ ਕੱਲ ਕੱਲ ਇੱਥੇ ਬੋਲਦੇ ਰਹੇ ਆ ਕੁਝ ਲੋਕ ਵੀ ਢੇਡਾਂ ਨੂੰ ਹੁਣ ਚਾਰ ਪੈਸੇ ਮਿਲਦੇ ਹੈਗੇ ਆ, ਹੁਣ ਇਹ ਉਹ ਲੈਣ ਤੋਂ ਇਨਕਾਰੀ ਹੋਈ ਬੈਠੇ।
ਕਹਿ ਕੇ ਗਏ ਰਾਤ ਨੂੰ ਜੀ ਉੱਥੇ
ਅਸੀਂ ਮਤਲਬ ਠੀਕ ਹੈ ਗਰੀਬ ਹੈਗੇ ਆ, ਪਰ ਸਾਡੇ ਚਣਕ ਹੈ, ਅਸੀਂ ਜਿਉਂਦੇ ਜਾਗਦੇ ਹੈਗੇ ਆ, ਅਸੀਂ ਐ ਨਹੀਂ ਇਹਨਾਂ ਦੇ ਹੱਥਾਂ 'ਚ ਵਿਕਣ ਵਾਲੇ ਹੈਗੇ। ਅਸੀਂ ਜਥੇਬੰਦੀ ਵੱਲੋਂ ਵੀ ਆਪਣੇ ਮਜ਼ਦੂਰਾਂ ਦੇ ਨਾਲ ਕਹਿੰਦੇ ਵੀ ਇਕੱਠੇ ਹੋ ਭਾਈ, ਆਪਣੇ ਹੱਕਾਂ ਵਾਸਤੇ ਲੜੋ, ਜ਼ਬਰ ਜੁਰਮ ਦੇ ਖਿਲਾਫ ਲੜੋ। ਕਹਿਣ ਨੂੰ ਤਾਂ ਇੱਥੇ ਹੁਣ ਪ੍ਰਧਾਨ ਮੰਤਰੀ ਆ ਕੇ ਗਿਆ ਹੈਗਾ, ਆ ਕੇ ਡੇਰਾ ਬੱਲਾਂ ਗਿਆ, ਜਿੱਥੇ ਸਭ ਤੋਂ ਵੱਧ ਰਮਦਾਸੀਏ ਉਸ ਨਾਲ ਜੁੜੇ ਹੋਏ ਹੈਗੇ ਆ, ਉੱਥੇ ਕਹਿ ਗਿਆ ਵੀ ਅਸੀਂ ਮਜ਼ਦੂਰਾਂ ਦੀ ਖਾਤਰ ਅਸੀਂ ਨਵੀਆਂ ਨੀਤੀਆਂ ਬਣਾਈਆਂ ਨੇ, ਅਸੀਂ ਉਹਨਾਂ ਦੀ ਫੇਵਰ 'ਚ ਬੋਲਦੇ ਹੈਗੇ ਆ, ਤੇ ਉੱਥੇ ਉਹਦੇ ਪੱਖ 'ਚ ਅਰਦਾਸਾਂ ਵੀ ਹੋਈਆਂ ਹੈਗੀਆਂ। ਤੇ ਪੰਜਾਬ ਦੇ ਵਿੱਚ ਜਿਹਨੂੰ ਕਿਹਾ ਵੀ ਖੁਸ਼ਹਾਲ ਸੂਬਾ ਹੈਗਾ, ਉਸ ਦੇ ਵਿੱਚ ਤਰਾਸਦੀ ਇਹ ਆ ਵੀ ਇੱਕ ਗੰਨੇ ਦੀ ਖਾਤਰ ਇੱਕ ਮਾਂ ਤੇ ਪਿਓ ਦਾ ਪੁੱਤ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ ਹੈਗਾ, ਤੇ ਉਹਦੀ ਖਾਤਰ ਸੰਘਰਸ਼ ਕਰਕੇ ਕੇਸ ਆ ਜਿਹੜਾ ਉਹ ਦਰਜ ਕਰਾਉਣਾ ਪੈਂਦਾ। ਜਥੇਬੰਦੀ ਨਾ ਆਉਂਦੀ, ਹੋ ਸਕਦਾ ਇਹ ਮੰਨ ਲਾ ਇੱਥੇ ਗੁੱਤ-ਮੁੱਤ ਹੋ ਜਾਂਦਾ, ਹੁਣ ਉਹਦੇ ਸੰਸਕਾਰ ਹੋ ਜਾਂਦੇ, ਪੈਸੇ ਲੈਣ ਵਾਲੇ ਪੈਸੇ ਲੈ ਜਾਂਦੇ, ਮਾਂ-ਬਾਪ ਇੱਥੇ ਮਤਲਬ ਤਰਸਦੇ ਮਰਦੇ।
ਜੀ, ਜਿਹੜੇ ਨੌਜਵਾਨ ਦੀ ਮੌਤ ਹੋਈ ਆ ਉਹਦਾ ਹੁਣ ਸੰਸਕਾਰ ਹੋ ਗਿਆ ਜਾਂ ਕਰਨਾ?
ਨਹੀਂ, ਉਹ ਮੋਰਚਰੀ ਚ ਆ। ਸਾਡਾ ਇਹ ਫੈਸਲਾ ਹੈਗਾ ਵੀ ਜਦੋਂ ਤੱਕ ਉਹ ਬੰਦੇ ਨਹੀਂ ਫੜੇ ਜਾਂਦੇ ਹੈਗੇ, ਠੀਕ ਹੈ ਨੀ, ਉਦੋਂ ਤੱਕ ਅਸੀਂ ਉਹਦਾ ਸੰਸਕਾਰ ਨਹੀਂ ਕਰਾਂਗੇ।
ਕਿੰਨੇ ਦੋਸ਼ੀ ਲਿਖਾਏ ਆ ਤੁਸੀਂ ਹੁਣ ਤੱਕ?
ਦੋ ਦੋ ਬੰਦੇ ਆ, ਇੱਕ ਫੜ ਲਿਆ ਕੁਲਦੀਪ, ਉਹਦਾ ਮੁੰਡਾ ਜਿਹੜਾ ਉਹ ਫਰਾਰ ਹੈਗਾ, ਉਹਨੂੰ ਹਜੇ ਫੜਿਆ ਨਹੀਂ ਜਾ ਰਿਹਾ।
ਲਿਖੇ ਹੋਣੇ ਆ? ਜੀ।
ਜਿਹੜੇ ਪ੍ਰਸ਼ਾਸਨ ਪੁਲਿਸ ਆ ਹੋਰ ਹੈ, ਪਿੰਡ ਦੇ ਜਾਂ ਇਲਾਕੇ ਦੇ ਜਿਹੜੇ ਸਿਆਸੀ ਬੰਦੇ ਹੈਗੇ ਆ, ਉਹ ਪਰਿਵਾਰ ਦੇ ਉੱਤੇ ਦਹਿਸ਼ਤ ਪਾ ਰਹੇ ਹੈਗੇ, ਉਹਨਾਂ ਨੂੰ ਕੰਪੈਲ ਕਰ ਰਹੇ ਆ ਵੀ ਐਂ ਕਰ ਲਓ, ਐਂ ਕਰ ਲਓ, ਐਂ ਕਰ ਲਓ। ਉਹਨਾਂ ਨੂੰ ਡਰਾ ਰਹੇ ਹੈਗੇ ਆ ਵੀ ਤੁਸੀਂ ਭਾਈ ਵਕੀਲ ਕਿੱਥੋਂ ਕਰੋਗੇ, ਤੁਹਾਡਾ 1.5 ਲੱਖ ਰੁਪਈਆ ਕੌਣ ਦਊਗਾ ਵਕੀਲ ਨੂੰ, ਤੁਸੀਂ ਤਰੀਕਾਂ ਤੇ ਕਿਹੜਾ ਜਾਊਗਾ। ਇਹਦਾ ਮਤਲਬ ਹੈਗਾ ਵੀ ਤੁਸੀਂ ਚੁੱਪ ਕਰਕੇ ਜਿਹੜੇ ਚਾਰ ਪੈਸੇ ਦਿੰਦੇ ਆ ਉਹ ਲੈ ਕੇ ਆਪਦੀ ਜੇਬ 'ਚ ਪਾਓ, ਮੁੰਡੇ ਦਾ ਸੰਸਕਾਰ ਕਰੋ, ਭੋਗ ਪਾਓ, ਮਰਨ ਵਾਲੇ ਘਰੇ ਆਉਣ। ਆਹ ਚਾਲਾਂ ਚੱਲੀਆਂ ਜਾ ਰਹੀਆਂ ਸਾਡੇ ਲੋਕਾਂ ਦੇ।
ਜੀ ਜੀ, ਆਮ ਤੌਰ ਤੇ ਕਿਹਾ ਜਾਂਦਾ ਵੇਖੋ ਜਿਹੜਾ ਮਰਨ ਵਾਲਾ ਤਾਂ ਮਰ ਗਿਆ ਤੇ ਪਰਿਵਾਰ ਦੀ ਪਿੱਛੇ ਮਦਦ ਹੋ ਜੂ ਤੇ ਤੁਸੀਂ ਲੈ ਲਓ ਜਿਹੜਾ 4-5 ਲੱਖ ਲੈਂਦਾ ਤੇ ਮਿੱਟੀ ਨਾ ਰੋਲੋ।
ਦੇਖੋ ਜੀ, ਪੁੱਤਾਂ ਦੇ ਮੁੱਲ ਤਾਂ ਦੁਨੀਆ ਚਾਹੇ ਇੱਧਰਲੀ ਇੱਧਰ ਆ ਜੇ, ਪੁੱਤਾਂ ਦੇ ਮੁੱਲ ਨਹੀਂ ਕੋਈ ਦੇ ਸਕਦਾ। ਠੀਕ ਹੈ ਨੀ? ਜਿਹੜੇ ਲਾਲ ਗਵਾਚ ਜਾਂਦੇ ਨੇ ਉਹ ਨਹੀਂ ਮਿਲਦੇ ਹੈਗੇ ਮਾਪਿਆਂ ਨੂੰ। ਠੀਕ ਹੈ ਨੀ? ਇਹ ਬਜ਼ੁਰਗ ਬੈਠਾ ਜੀ, ਤੁਸੀਂ ਇੰਟਰਵਿਊ ਕੀਤੀ ਹੈ, ਤੁਰ ਇਹ ਤੋਂ ਨਹੀਂ ਹੁੰਦਾ, ਅਪਾਹਜ ਹੈਗਾ, ਮਾਂ ਨੂੰ ਕੱਲ ਦੀਆਂ ਦੰਦਲਾਂ ਪੈਂਦੀ ਹੈਗੀ। ਠੀਕ ਹੈ ਨੀ? ਕਿਸੇ ਸਿਆਣੇ ਨੇ ਪੁੱਛਿਆ ਸੀ ਵੀ ਸਭ ਤੋਂ ਵੱਡਾ ਭਾਰ ਕਿਹਦਾ ਹੁੰਦਾ? ਕਿਸੇ ਨੇ ਕਿਹਾ ਪਹਾੜ ਹੁੰਦੇ ਜੀ ਭਾਰੀ, ਕਿਸੇ ਨੇ ਕਿਹਾ ਧਰਤੀ ਦਾ ਭਾਰ, ਕਿਸੇ ਦਾ ਕੁਛ ਕਿਹਾ। ਸਿਆਣਾ ਬੰਦਾ ਕਹਿੰਦਾ ਇਹਨਾਂ ਦਾ ਭਾਰ ਨਹੀਂ ਹੁੰਦਾ ਇਹ। ਸਭ ਤੋਂ ਵੱਡਾ ਭਾਰ ਉਹ ਹੁੰਦਾ ਜਦੋਂ ਨੌਜਵਾਨ ਪੁੱਤ ਦੀ ਅਰਥੀ ਜਿਹੜਾ ਪਿਓ ਲੈ ਕੇ ਜਾਂਦਾ ਨਾ, ਉਦੋਂ ਵੱਡਾ ਭਾਰ ਨਹੀਂ ਕੋਈ ਇਸ ਸੰਸਾਰ ਦੇ ਉੱਤੇ।
ਜੀ।
ਅੱਜ ਐਡਾ ਭਾਰ ਸਾਡੇ ਉਸ ਪਿਓ ਤੇ ਪਿਆ ਹੋਇਆ ਅਸੀਂ ਉਹਦੀ ਖਾਤਰ ਖੜੇ ਹਾਂ।
ਜੀ, ਪ੍ਰਧਾਨ ਜੀ, ਜੇਕਰ ਉਹ ਨੌਜਵਾਨ ਦੀ ਤੁਸੀਂ ਕਹਿੰਦੇ ਆ ਵੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਤੁਹਾਡੇ ਵੱਲੋਂ ਕੋਈ ਸੰਘਰਸ਼ ਵਿੱਢਿਆ ਜਾਊਗਾ ਕੋਈ?
ਅਸੀਂ ਤਾਂ ਅੱਜ ਉੱਥੇ ਧਰਨਾ ਲਾਉਣਾ ਸੀ, ਕਿਉਂਕਿ ਸਿਆਸੀ ਪਾਰਟੀਆਂ ਹੈਗੀਆਂ, ਉਹ ਸਵੇਰ ਦੇ ਆ ਵੀ ਐਂ ਕਰ ਲਓ, ਐਂ ਕਰ ਲਓ, ਇੱਕ ਗਧੀ ਗੇਟ ਪਾ ਕੇ ਅਸੀਂ ਤਾਂ ਥਾਣੇ ਜਾਣਾ ਸੀ ਅੱਜ, ਉਹਦੀ ਗ੍ਰਿਫਤਾਰੀ ਵਾਸਤੇ ਧਰਨਾ ਲਾਉਣਾ ਸੀ।
ਸੋ ਉਹਦੇ ਕਰਕੇ ਉਹਨਾਂ ਨੇ ਗੱਲ ਗੰਦ ਲਾਈ ਹੋਈ ਹੈ। ਅਸੀਂ ਆਹ ਲੋਕ ਖੜੇ ਹੈਗੇ, ਜਿੰਨਾ ਇਹ ਸਹਿਯੋਗ ਦੇਣਗੇ ਅਸੀਂ ਮੂਹਰੇ ਹੋ ਕੇ ਲੜਾਂਗੇ। ਹੁਣ ਜੇ ਇਹ ਨਾ ਲੱਗੇ ਭਾਈ, ਕੱਲ ਦੇ ਲੱਗੇ ਹੋਏ ਆ, ਹੁਣ ਕਿੰਨਾ ਕੁ ਇਕੱਠੇ ਰਹਿੰਦੇ ਆ, ਉਹਦੇ ਹਿਸਾਬ ਨਾਲ ਅਸੀਂ ਗਾਹਾਂ ਚੱਲਾਂਗੇ। ਸੰਘਰਸ਼ ਸਾਡਾ ਏਮ ਆ।
ਜੀ, ਜਿਸ ਘਰੇ ਖੜੇ ਆ ਇਹ ਉਸੇ ਨੌਜਵਾਨ ਦਾ ਘਰ ਹੈ?
ਹਾਂ, ਨਾਲ ਹੈ।
ਉਹ ਪਹਿਲੇ ਪਾਸੇ?
ਹਾਂ, ਨਾਲ ਹੀ ਹੈ, ਬਿਲਕੁਲ ਇਹਦੇ ਨਾਲ ਸਾਂਝਾ ਘਰ ਹੈ। ਘਰ ਦੇਖੋ ਤੁਸੀਂ।
ਕਿਵੇਂ ਤੁਸੀਂ ਕਿਉਂ ਦੇਖਦੇ ਹੋ? ਤੁਸੀਂ ਤਾਂ ਇੱਥੇ ਰਹਿੰਦੇ ਹੋ, ਤੁਸੀਂ ਪਰਿਵਾਰ ਨੂੰ ਕਿਵੇਂ?
ਉਹਨੇ ਜੀ ਪਹਿਲਾਂ ਵੀ ਕਹਾੜੇ ਨਾਲ ਬੰਦਾ ਵੱਢਿਆ ਹੈਗਾ, ਹੰਕਾਰੀ ਬੰਦਾ ਉਹ ਜਿਹੜੇ ਨੇ ਕਤਲ ਕਰਿਆ ਜੀ। ਪਹਿਲਾਂ ਵੀ ਕਤਲ ਕਰਿਆ ਵਾ ਉਹਨਾਂ ਦਾ
ਜੀ।
ਇਹ ਹੁਣ ਗਰੀਬ ਬੰਦੇ ਆ ਵਿਚਾਰੇ ਸਾਡੇ, ਜਮਾ ਮੇਰੇ ਗਵਾਂਢੀ ਆ, ਜੂਨ ਗੁਜ਼ਾਰਾ ਕਰਦੇ ਸੀ, ਹੁਣ ਇਹਨਾਂ ਦਾ ਬੁਰਾ ਹਾਲ ਹੋ ਜੂ। ਜੇ ਮੈਂ ਆਖਾਂ ਵੀ ਮੈਂ ਦੇ ਦੂੰ, ਮੇਰੇ ਤਾਂ ਆਪਦੇ ਬੱਚੇ ਨਹੀਂ ਪਾਲਦੇ ਮੈਥੋਂ, ਮੈਂ ਕਿੱਥੋਂ ਪਾਲ ਦੂੰਗਾ?
ਜੀ ਜੀ, ਇਹ ਕੋਈ ਗੰਨੇ ਨੂੰ ਲੈ ਕੇ ਜਾਂ ਕੋਈ ਵਿੱਚੋਂ ਕੋਈ ਹੋਰ ਰੰਜਿਸ਼ ਹੁੰਦੀ ਹੈ? ਕਈ ਵਾਰ ਗੰਨੇ ਦਾ ਬਹਾਨਾ ਬਣ ਜਾਂਦਾ।
ਦਿਹਾੜੀ ਗਿਆ ਸੀਗਾ ਜੀ ਉੱਥੇ।
ਦੂਜੇ ਪਿੰਡ
ਦਿਹਾੜੀ ਗਿਆ ਸੀਗਾ ਜੀ। ਤੇ ਉੱਥੇ ਗੰਨੇ ਪਿੱਛੇ ਹੀ ਬੰਦਾ ਮਾਰਿਆ ਜੀ। ਉਹ ਸਾਡਾ ਭਰਾ ਹੀ ਸਾਡੇ ਨਾਲ ਰਹਿੰਦਾ ਸੀਗਾ ਜੀ।
ਤੁਸੀਂ ਵੀ ਨਾਲ ਜਾਂਦੇ ਸੀ ਉਹਦੇ?
ਨਾ ਨਾ ਜੀ, ਕੰਮ ਤੇ ਨਹੀਂ ਜਾਂਦੇ ਸੀ। ਉਹ ਸਾਡਾ ਭਰਾ ਸੀਗਾ ਜੀ, ਸਾਡੇ ਗੁਆਂਢੀ ਹੈ ਜੀ।
ਉਹ ਮੁੰਡੇ ਦਾ ਸੁਭਾਅ ਸੁਭੂ ਕਿਹੋ ਜਿਹਾ ਸੀ? ਕਿਸ
ਬਹੁਤ ਵਧੀਆ, ਨਾਈਸ ਸੁਭਾਅ ਸੀ, ਵਧੀਆ ਸੀਗਾ ਜੀ, ਨਰਮ ਬਹੁਤ ਸੀ ਜੀ। ਹਾਂਜੀ, ਤੇ ਉਹਦੇ ਬਸ ਹਲੇ ਮਾਤਾ ਪਿਤਾ ਰਹਿ ਗਏ ਜੀ, ਹੁਣ ਤਾਂ ਇਨਸਾਫ ਚਾਹੀਦਾ ਜੀ।
ਅਸੀਂ ਤਾਂ ਉਹ ਨੀਵਾਂ ਹੀ ਕਰਨੇ ਆ, ਜਿਹੜੇ ਹੰਕਾਰ ਚ ਉਹ ਬੋਲਿਆ, ਹੰਕਾਰ ਤੋੜਨਾ ਉਹ। ਸਾਡੀ ਪੈਸਿਆਂ ਨਾਲੋਂ ਲੜਾਈ ਵੱਧ ਉਹ ਆ।
ਜੀ, ਇਹ ਦੋਸ਼ੀ ਕੀ ਮੰਗਦਾ ਹੈ ਜੀ? ਦੋਸ਼ੀ ਨੇ ਵੀ ਗੰਨੇ ਨੂੰ ਕਰਕੇ ਜਿਹੜਾ ਮੁੰਡੇ ਦਾ ਕੁੱਟਮਾਰ ਕਰਿਆ ਜਾਂ ਕੁਛ ਵਿੱਚ ਹੋਰ ਕੋਈ ਗੱਲਬਾਤ ਹੈ?
ਕੁਲਦੀਪ ਸਿੰਘ ਨੇ ਗ੍ਰਿਫਤਾਰ ਕਰ ਲਿਆ ਜੀ। ਉਹ ਇਹੀ ਕਹਿ ਰਿਹਾ ਸੀ, ਕਹਿੰਦਾ ਵੀ ਸਾਡੇ ਖੇਤ 'ਚ ਕਮਾਦ ਲਾਇਆ ਹੋਇਆ ਸੀ। ਪਹਿਲਾਂ ਵੀ ਗੰਨੇ ਜਿਹੜਾ ਕੋਈ ਰਸਤੇ ਦੇ ਉੱਪਰ ਹੀ ਆ ਖੇਤ ਉਹਨਾਂ ਦਾ। ਪਹਿਲਾਂ ਵੀ ਲੋਕ ਕਹਿੰਦੇ ਪੱਟ ਕੇ ਲੈ ਜਾਂਦੇ ਆ। ਇਹ ਮੁੰਡੇ ਨਾਲ ਦਾ ਲੜਾਈ ਝਗੜਾ ਹੋਇਆ ਤੇ ਉਹ ਕੁੱਟਮਾਰ ਉਹਨੇ ਕੀਤੀ, ਉਹਦੇ ਸੱਟਾਂ ਜ਼ਿਆਦਾ ਲੱਗ ਗਈਆਂ ਉਹਦੇ। ਉਹਦੇ ਕਰਕੇ ਮੁੰਡੇ ਦਾ
ਕੀ ਮੇਜਰ ਸੱਟ ਕੀ ਲੱਗੀ ਜਿਹਦੇ ਉਹ ਪੇਟ ਨਾ ਸਹਾਰਦਾ?
ਪੇਟ 'ਚ। ਉਹ ਤਾਂ ਹੁਣ ਉਹ ਡਾਕਟਰ ਹੀ ਦੱਸਣਗੇ ਉਹਨਾਂ ਦੀ।
ਪੇਟ 'ਚ ਜ਼ਿਆਦਾ ਦੱਸਿਆ ਜਾ ਰਿਹਾ ਜੀ। ਇੱਕ ਜਿਵੇਂ ਹੁਣ ਗ੍ਰਿਫਤਾਰੀ ਨੂੰ ਲੈ ਕੇ ਜਿਹੜੇ ਆਗੂ ਵੀ ਪਹੁੰਚੇ ਕੁਝ ਮਜ਼ਦੂਰ, ਉਹ ਕਹਿੰਦੇ ਵੀ ਗ੍ਰਿਫਤਾਰੀ ਉਹਦੇ ਫਾਦਰ ਦੀ ਹੋ ਗਈ ਆ, ਉਹਦੇ ਬੇਟੇ ਦੀ ਗ੍ਰਿਫਤਾਰੀ ਨਹੀਂ ਹੋਈ।
ਉਹਦੇ ਰੇਡਾਂ ਕਰ ਰਹੇ ਆ ਜੀ, ਉਹ ਵੀ ਜਲਦ ਗ੍ਰਿਫਤਾਰ ਕਰ ਲਾਂਗੇ।
ਜੀ।
ਹਾਂਜੀ।
ਪਰਿਵਾਰ ਨੇ ਕਿੰਨੇ ਬੰਦਿਆਂ ਦੇ ਨਾਮ ਲਿਖਾਏ ਹੁਣ ਤੱਕ?
ਦੋ ਬੰਦੇ ਦੇ।
ਦੋ ਬੰਦਿਆਂ ਦੇ।
ਇੱਕ ਕੁਲਦੀਪ ਸਿੰਘ ਹੈ, ਇੱਕ ਕੁਲਦੀਪ ਸਿੰਘ ਦਾ ਬੇਟਾ।
ਜੀ, ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ ਇਹਨਾਂ ਦੀ, ਜਿਵੇਂ ਆਮ ਤੌਰ ਤੇ ਪਿੰਡਾਂ ਦੇ ਵਿੱਚ ਹੋ ਜਾਂਦੀ ਹੈ ਕੋਈ?
ਨਹੀਂ ਜੀ ਨਹੀਂ, ਉਹ ਤਾਂ ਅਚਾਨਕ ਹੀ ਉਹਦਾ ਉੱਥੇ ਉਹਨੇ ਗੰਨੇ ਪੱਟਣ ਪਿੱਛੇ ਲੜਾਈ ਹੋਈ ਹੈ ਤੇ ਉਹਦੇ ਸੱਟਾਂ ਲੱਗ ਗਈਆਂ।
ਜੀ।
ਵੀ ਮੇਰਾ ਬੇਟਾ ਨਾਲ ਸੀਗਾ ਜੀ। ਮੇਰਾ ਬੇਟਾ ਨਾਲ ਗਿਆ ਸੀ ਉਹਦੇ ਗੰਨੇ ਪੱਟਣ, ਤੇ ਜਦੋਂ ਵੀ ਉਹ ਕਿੰਨਾ ਨੇ ਹਜੇ ਗੰਨੇ ਪੱਟੇ ਵੀ ਨਹੀਂ ਸੀਗੇ ਜੀ, ਗੰਨੇ ਉਵੇਂ ਟੇਢੇ ਹੋਏ ਪਏ ਹੈਗੇ ਉੱਥੇ। ਭਲਾ ਤੁਸੀਂ ਹੁਣ ਜਾ ਕੇ ਦੇਖ ਲਓ ਮੌਕਾ। ਪਰ ਉਹ ਜੱਟ ਨੇ ਆ ਕੇ, ਚੱਲ ਕੋਈ ਨਾ ਜੀ ਜੁਰਮਾਨਾ ਲਾ ਦਿੰਦੇ ਸੀ, ਜੁਰਮਾਨਾ ਵੀ ਭਰਨ ਨੂੰ ਤਿਆਰ ਸੀਗੇ, ਪਰ ਸਾਡੇ ਬੱਚੇ ਨੂੰ ਉਹਨਾਂ ਨੇ ਬਹੁਤ ਬੁਰੀ ਹਾਲਤ ਨਾਲ ਹੀ ਮਾਰਿਆ ਜੀ।
ਪਰ ਇੰਨੀ ਇਹ ਨਹੀਂ ਸੀ ਕਰਨਾ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਅਸੀਂ ਕਹਿੰਦੇ ਸਾਡੇ ਬੱਚੇ ਨੂੰ ਅੱਜ ਉਹਨਾਂ ਨੇ ਇਹ ਕੀਤਾ, ਅਸੀਂ ਵੀ ਇਹੀ ਕਹਿੰਦੇ ਵੀ ਉਹਨਾਂ ਨੂੰ ਵੀ ਫਾਂਸੀ ਮਿਲਣੀ ਚਾਹੀਦੀ ਹੈ ਜੀ। ਸਾਡਾ ਬਸ ਇਹੀ ਹੈ ਜੀ, ਸਾਡਾ ਹੋਰ ਕੋਈ ਫੈਸਲਾ ਨਹੀਂ। ਬਰਾਬਰ ਉਹਨਾਂ ਦੇ ਵੀ ਸੱਥਰ ਵਿਛਣਾ ਚਾਹੀਦਾ।
ਬਿਲਕੁਲ। ਐਡਾ ਕਿੱਡਾ ਕੋਨੇ ਗੁਨਾਹ ਕਰਤਾ ਸੀ ਜਿਹੜਾ ਗੰਨੇ ਪਿੱਛੇ ਨੌਜਵਾਨ ਦੀ ਮੌਤ?
ਗੁਨਾਹ ਕੀਤਾ ਹੀ ਨਹੀਂ ਸੀਗਾ ਜੀ। ਉਹ ਤਾਂ ਇੰਨਾ ਸਿਆਣਾ ਬੱਚਾ ਸੀਗਾ ਜੀ, ਕੋਈ ਉਹਨੂੰ ਐ ਨਹੀਂ ਸੀਗਾ ਵੀ ਮੇਰੇ ਨਾਲ ਆਹ ਘਟਨਾ ਵਰਤ ਜੂਗੀ। ਕੋਈ ਉਹਦੇ ਰੱਬ ਯਾਦ ਨਹੀਂ ਸੀਗਾ ਜੀ। ਚਲੋ ਮੂੜ ਮੱਤ ਸੀ ਜੀ, ਬੱਚੇ ਉਧਰ ਵਗ ਗਏ, ਵਸਾਵ ਕਰਨ ਗਏ ਜਾਂ ਕੋਈ ਕਿਵੇਂ ਗਏ ਆ, ਪਰ ਉਸ ਜੱਟ ਨੇ ਉਹ ਬਹੁਤ ਬੁਰੀ ਹਾਲਤ ਨਾਲ ਹੀ ਮਾਰਿਆ ਜੀ।
ਜਦੋਂ ਉਹਨੂੰ ਕੁੱਟਿਆ ਮਾਰਿਆ, ਤੁਸੀਂ ਕਹਿੰਦੇ ਕੁੱਟਿਆ, ਬੁਰੀ ਤਰ੍ਹਾਂ ਕੁੱਟਿਆ, ਉਹਦੇ ਹਾਲਾਤ ਕਿਹੋ ਜਿਹੇ ਸੀ? ਕਿਸ ਤਰ੍ਹਾਂ ਤੜਫ ਰਿਹਾ ਸੀ, ਕਿਸ ਤਰ੍ਹਾਂ ਕੁਝ ਦੱਸਦਾ ਵੀ ਹੋਣਾ ਵੀ ਮੈਨੂੰ ਐ ਕੁੱਟਿਆ?
ਗੰਨਿਆਂ ਨਾਲ ਕੁੱਟਿਆ ਜੀ ਉਸ ਜੱਟ ਨੇ, ਢਿੱਡ 'ਚ ਵੀ ਲੱਤਾਂ ਮਾਰੀਆਂ ਉਸ ਬੱਚੇ ਦੇ। ਉਸ ਬੱਚੇ ਦੀ ਕੋਈ ਹਾਲਤ ਹੀ ਨਹੀਂ ਸੀਗੀ ਜੀ, ਵੇਖਣ ਵਾਲਾ ਵੀ ਨਹੀਂ ਸੀਗਾ।
ਬੇਰਹਿਮੀ ਨਹੀਂ ਮਾਰਿਆ,
ਬਹੁਤ ਬੇਰਹਿਮੀ ਨਾਲ ਕੁੱਟਿਆ ਜੀ ਉਹਨੂੰ।
ਗੱਲਬਾਤ ਕੋਈ ਹੋਈ ਪਰਿਵਾਰ ਦੇ ਨਾਲ? ਤੇ ਗੱਲਬਾਤ ਕਰਦੇ ਹੀ ਨਹੀਂ ਸੀ?
ਨਹੀਂ ਜੀ, ਉਦੋਂ ਤਾਂ ਬੋਲਣ ਦੀ ਹਾਲਤ 'ਚ ਹੈ ਹੀ ਨਹੀਂ ਸੀਗਾ, ਬੇਹੋਸ਼ ਹੋ ਗਿਆ ਸੀਗਾ ਜੀ।
ਜੀ।
ਉਹਦੇ ਨਾਲ ਵੀ ਐ ਵੀ ਅਸੀਂ ਵੀ ਗਏ ਵੀ ਸੀ ਬੱਚੇ ਦੇ ਕੋਲ ਵੀ ਜਾਂ ਕੀ ਗੱਲ ਹੋਈ ਆ, ਪਰ ਬੱਚੇ ਤੋਂ ਬੋਲਿਆ ਹੀ ਨਹੀਂ ਸੀ ਜਾਂਦਾ ਜੀ।
ਨਹੀਂ ਕੋਈ ਉਹਦੇ ਕੋਈ ਚੰਡ ਵਗੈਰਾ ਜ਼ਖਮ ਵਗੈਰਾ ਹੈਗਾ ਸੀ ਜੇ ਕੋਈ? ਇਹ ਇਕੱਲੇ ਅੰਦਰ ਸੱਟਾਂ ਹੀ ਸੀਗੀਆਂ?
ਅੰਦਰ ਹੀ ਸੱਟਾਂ ਸੀ, ਗੁੱਝੀਆਂ ਮਾਰੀਆਂ ਜੀ, ਚੰਡ ਕੋਈ ਨਹੀਂ ਸੀਗਾ, ਗੰਨਿਆਂ ਨਾਲ ਹੀ ਕੁੱਟਿਆ ਜੀ, ਗੁੱਝੀਆਂ ਸੱਟਾਂ ਹੀ ਮਾਰੀਆਂ ਜੀ, ਪੇਟ 'ਚ ਲੱਤਾਂ ਮਾਰੀ ਗਏ। ਉਹਦੇ ਮੋਬਾਈਲ ਵੀ ਸੀਗੇ ਜੀ, ਮੋਬਾਈਲ ਵੀ ਐ ਚਿੱਕਰੋ ਚਿੱਕਰ ਹੋ ਗਈ, ਉਹਨਾਂ ਨੇ ਇੰਨੀ ਬੇਰਹਿਮੀ ਨਾਲ ਕੁੱਟਿਆ ਬੱਚੇ ਨੂੰ।
ਜਿਹੜਾ ਤੁਸੀਂ ਮੁੰਡੇ ਦਾ ਨਾਂ ਲਿਖਾ ਰਹੇ ਹੋ ਵਿੱਚ ਕਿ ਉਹਦੇ ਮੁੰਡੇ ਦੀ ਵੀ ਗ੍ਰਿਫਤਾਰੀ ਹੋਣੀ ਚਾਹੀਦੀ ਆ, ਵਿੱਚ ਕਿਹਾ ਜਾ ਰਿਹਾ ਕਿ ਮੁੰਡੇ ਦਾ ਕਸੂਰ ਨਹੀਂਗਾ, ਉਹਦੇ ਪਿਓ ਦਾ ਕਸੂਰ ਆ, ਪਿਓ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਪਿਓ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਨਹੀਂ ਜੀ, ਕੁੱਟਿਆ ਤਾਂ ਮੁੰਡੇ ਨੇ ਹੀ ਹੈ ਜੀ।
ਮੁੰਡਾ ਨਾਲ ਸੀ?
ਮੁੰਡੇ ਨੇ ਕੁੱਟਿਆ ਜੀ, ਪਿਓ ਤਾਂ ਪਿਓ ਜਦੋਂ ਮੁੰਡਾ ਕੁੱਟੀ ਜਾਂਦਾ ਸੀਗਾ, ਪਿਓ ਦਾ ਹੱਕ ਬਣਦਾ ਸੀਗਾ ਵੀ ਚੱਲ ਕੋਈ ਨੀ, ਕਿੱਡੀ ਕੁ ਗੱਲ ਹੈ ਜੇ ਗੰਨਾ ਪੱਟ ਲਿਆ ਤਾਂ, ਪਰ ਪਿਓ ਨੇ ਹਟਾਇਆ ਨਹੀਂ। ਪਿਓ ਵੀ ਉਹਨੇ ਕਸੂਰਵਾਰ ਆ ਜੀ। ਪਿਓ ਕਿਉਂ ਨਹੀਂ ਕਸੂਰਵਾਰ? ਪਿਓ ਤਾਂ ਵੱਧ ਆ ਜੀ। ਉਹਨੇ ਆਪਦੇ ਬੱਚੇ ਨੂੰ ਸਮਝਾਉਣਾ ਸੀ ਵੀ ਕੋਈ ਨੀ ਪੁੱਤ, ਜੇ ਗੰਨਾ ਪੱਟ ਲਿਆ ਕਿੱਡੀ ਕੁ ਗੱਲ ਆ, ਵੀ ਆਪਾਂ ਜੁਰਮਾਨਾ ਭਰ ਲਾ ਦਿੰਨੇ ਇਹਨਾਂ ਨੂੰ, ਪਰ ਪਿਓ ਤਾਂ ਇਦੋਂ ਵੀ ਦੋਸ਼ੀ ਬਣ ਗਿਆ ਜਿਹਨੇ ਸਾਡਾ ਬੱਚਾ ਮਰਵਾਤਾ ਅੱਜ।
ਬਿਲਕੁਲ ਬਿਲਕੁਲ।
ਅਸੀਂ ਦੋਨਾਂ ਨੂੰ ਸਜ਼ਾ ਅਸੀਂ ਕਹਿੰਦੇ ਆ ਵੀ ਫਾਂਸੀ ਦੀ ਹੋਣੀ ਚਾਹੀਦੀ ਹੈ।
ਜਿਵੇਂ ਹੁਣ ਪੁਲਿਸ ਪ੍ਰਸ਼ਾਸਨ ਆਇਆ, ਸਾਡੀ ਉਹਨਾਂ ਨਾਲ ਵੀ ਗੱਲਬਾਤ ਹੋਈ ਸੀ, ਉਹ ਕਹਿ ਰਹੇ ਆ ਕਿ ਇਹਨਾਂ ਨੇ ਇੱਕ ਬੰਦੇ ਦਾ ਨਾਂ ਲਿਖਾਇਆ ਸੀ ਪਹਿਲਾਂ, ਅਸੀਂ ਉਹ ਫੜ ਲਿਆ ਤੇ ਮੁੰਡਾ ਦੇ ਵਿੱਚ ਹੈ ਹੀ ਨਹੀਂ ਸੀ, ਮੁੰਡੇ ਦਾ ਨਾਂ ਹੀ ਨਹੀਂ ਲਿਖਾਇਆ ਇਹਨਾਂ ਨੇ। ਹੁਣ ਇਹ ਕਹਿ ਰਹੇ ਆ ਕਿ ਮੁੰਡੇ ਦੀ ਵੀ ਗ੍ਰਿਫਤਾਰੀ ਕਰੋ, ਹੁਣ ਅਸੀਂ ਉਹਨੂੰ ਵੀ ਭਾਲ ਰਹੇ ਆ।
ਪਤਾ ਜੀ, ਕੁੱਟਿਆ ਤਾਂ ਮੁੰਡੇ ਨੇ ਹੀ ਆ, ਕਸੂਰ ਤਾਂ ਵੱਧ ਮੁੰਡੇ ਦਾ ਹੀ ਆ। ਫਿਰ ਮੁੰਡੇ ਦੀ ਨਾ ਗ੍ਰਿਫਤਾਰ ਹੋਊਗੀ ਤਾਂ ਫਿਰ ਸਾਨੂੰ ਕੀ ਇਨਸਾਫ ਮਿਲੂਗਾ?
ਜਿਹੜੇ ਮੁੰਡੇ ਨੇ ਕੁੱਟਿਆ ਉਹਦੀ ਉਮਰ ਕਿੰਨੀ ਕੁ ਸੀ?
ਉਹ ਇੰਨਾ ਵਾਂਗੂ ਹੀ ਸੀਗਾ ਜੀ ਮੁੰਡਾ, ਜਿੰਨਾ ਨੂੰ ਜਿਹੜਾ ਮੁੰਡਾ ਉਹਨੇ ਮਾਰਿਆ ਇੰਨੀ ਉਮਰ ਦਾ ਹੀ ਮੁੰਡਾ ਸੀ ਉਹ।
27 ਸਾਲ ਦੀ ਹੈ?
ਹਾਂ, ਇੰਨੀ ਕੁ ਹੈਗੀ ਆ ਜੀ।
ਇਹ ਜੀ ਚਲੋ ਘਰਾਂ ਦੀਆਂ ਕਮਜ਼ੋਰੀਆਂ ਹੁੰਦੀਆਂ ਨੇ, ਨਹੀਂ ਵੀ ਔਖਾ ਹੁੰਦਾ। ਉਹ ਜਰਵਾਣਾ ਸੀ ਬੱਚਾ, ਇਹ ਤੋਂ ਨਹੀਂ ਕੋਈ ਉਹ ਹੋਈ ਭੱਜ ਦੌੜ, ਨਹੀਂ ਭੱਜਿਆ ਗਿਆ ਮੂਹਰੇ। ਇੱਕ ਬੱਚਾ ਸਾਡਾ ਭੱਜ ਲਿਆ, ਉਹਨੇ ਜਾਨ ਬਚਾ ਲਈ, ਮਾਰ ਉਹਨੂੰ ਵੀ ਦਿੰਦਾ ਉਹ।
ਮਾਰੋ ਵੀ ਜਾਂਦਾ ਕਿਉਂ, ਤੁਹਾਨੂੰ ਪਤਾ ਹੀ ਆ ਵੀ ਗਰੀਬ ਦਾ ਬੱਚਾ ਗਰੀਬ ਹੀ ਹੁੰਦਾ ਕੀ ਰੁੱਖੀ
ਉਹ ਤਾਂ ਜੀ ਇਹ ਕਹਿੰਦੇ ਸੀ ਮੇਰੇ ਬੇਟੇ ਨੂੰ, ਇਹਦੇ ਵੀ ਐ ਉਵੇਂ ਲੀਲ ਪਏ ਹੋਏ ਆ ਗੰਨਿਆਂ ਦੇ, ਇਹਨੂੰ ਵੀ ਕੁੱਟਿਆ। ਜਦੋਂ ਇਹਨੇ ਧੱਕਾ ਮਾਰ ਕੇ ਛਡਾ ਕੇ ਭੱਜ ਲਿਆ, ਉਹ ਡਿੱਗ ਪਿਆ, ਉਹ ਤੋਂ ਨਹੀਂ ਭੱਜਿਆ ਗਿਆ। ਉਹ ਕਹਿੰਦੇ ਸੀ ਕੰਘਾਂ ਕੁਹਾੜੀਆਂ ਲਿਆ ਕੇ ਇਹਨੂੰ ਤਾਂ ਜਮਾ ਵੱਢ ਕੇ ਕਹਿੰਦੇ ਸੀ ਖੇਤ 'ਚ ਹੀ ਖਪਾਵਾਂਗੇ।
ਖੇਤ 'ਚ ਪਾਵਾਂਗੇ।
ਹਾਂ, ਇਹ ਗੱਲ ਕਹੀ ਆ ਜੀ, ਅਸੀਂ ਦੇਣਦਾਰ ਆ ਇਸ ਗੱਲ ਨੂੰ। ਉਹ ਕਹਿੰਦੇ ਕੰਘਾਂ ਕੁਹਾੜੀਆਂ ਲਿਆਓ ਅੰਦਰੋਂ ਚੱਕ ਕੇ, ਇਹਨੂੰ ਵੱਢ ਕੇ ਇੱਥੇ ਖੇਤ 'ਚ ਹੀ ਨੱਪਾਂਗੇ।
ਤੁਸੀਂ ਦੱਸ ਰਹੇ ਹੋ ਕਿ ਤੁਹਾਡਾ ਬੇਟਾ ਨਾਲ ਸੀ ਉਹਦੇ, ਤੇ ਇਹ ਕਿੰਨੇ ਜਣੇ ਸੀ? ਤੁਹਾਡਾ ਬੇਟਾ ਹੋ ਗਿਆ ਇੱਕ, ਜਿਹੜੇ ਮੁੰਡੇ ਦੀ ਮੌਤ ਹੋਈ ਇੱਕ ਉਹ ਹੋ ਗਿਆ, ਕੋਈ ਹੋਰ ਵੀ ਨਾਲ ਸੀਗਾ ਤੇ ਦੋ ਜਣੇ ਸੀ?
ਨਹੀਂ ਜੀ, ਇਹ ਦੋਨੇ ਹੀ ਗਏ ਸੀਗੇ। ਉਹ ਤਾਂ ਬਾਕੀ ਤਾਂ ਕੰਮ ਕਰੀ ਜਾਂਦੇ ਸੀ, ਉਹਨਾਂ ਨੂੰ ਪਤਾ ਨਹੀਂ ਸੀਗਾ। ਇਹ ਬੱਠਲ ਵੀ ਚੱਕਣ ਗਏ ਸੀਗੇ। ਚਲੋ ਇਹਨਾਂ ਦੀ ਮੂੜ ਮੱਤ ਸੀ ਜੀ, ਇਹਨਾਂ ਨੂੰ ਜੇ ਇੰਨਾ ਹੀ ਪਤਾ ਹੁੰਦਾ ਵੀ ਸਾਡੇ ਨਾਲ ਆਹ ਘਟਨਾ ਵਰਤੂਗੀ ਤੇ ਜਾਂਦੀ ਕਿਉਂ ਜੀ?
ਕਿੰਨੇ ਕੁ ਵਜੇ ਦਾ ਟਾਈਮ ਸੀ ਕੋਈ?
ਇਹ ਸੀਗਾ ਜੀ 5 ਵਜੇ ਦਾ ਟਾਈਮ ਸੀਗਾ।
5 ਵਜੇ ਦਾ ਟਾਈਮ ਸੀ। ਸੜਕ ਤੋਂ ਕਿੰਨੀ ਕੁ ਦੂਰੀ ਤੇ ਸੀ?
ਸੜਕ ਤੋਂ ਜੀ ਐ ਕੋਲ ਹੀ ਹੈਗਾ, ਉੱਥੇ ਹੀ ਕੰਮ ਕਰਦੇ ਸੀ, ਉੱਥੇ ਹੀ ਉਹਨਾਂ ਦਾ ਕਮਾਦ।
ਉੱਥੇ ਚਲੋ ਆਮ ਤੌਰ ਤੇ ਆਪਾਂ ਵੇਖੋ ਮਜ਼ਦੂਰ, ਤੁਸੀਂ ਵੀ ਕੰਮ ਕਰਦੇ ਹੋ ਖੇਤਾਂ ਦੇ ਵਿੱਚ, ਆਪਾਂ ਮੂਲੀਆਂ ਵੀ ਪੱਟ ਲੈਂਦੇ ਆ, ਆਮ ਜ਼ਿਮੀਂਦਾਰਾਂ ਦੇ ਖੇਤ ਦੇ ਵਿੱਚ ਜੋ ਸਬਜ਼ੀ ਲੱਗੀ ਆ ਉਹ ਤੋੜ ਹੀ ਲੈਂਦੇ ਆ। ਚਲੋ ਉਹਨਾਂ ਦੇ ਗੰਨੇ ਨੂੰ ਜੀ ਕਰਿਆ ਹੋਊਗਾ, ਗੰਨਾ ਪੱਟ ਲਿਆ। ਜਦੋਂ ਇਹਨਾਂ ਦੀ ਬਹਿਸ ਵੀ ਹੋਈ ਇਹਨਾਂ ਆਪ ਸਮੇਂ ਤੇ ਉੱਥੇ ਕੋਈ ਛੁਡਾਉਣ ਵਾਲਾ ਬੰਦਾ?
ਨਹੀਂ ਜੀ, ਉਹਨਾਂ ਨੇ ਬੱਚਿਆਂ ਨੇ ਇਹ ਗੱਲ ਵੀ ਕਹੀ ਆ, ਕਹਿੰਦੇ ਜੀ ਸੌਰੀ, ਸਾਥੋਂ ਗਲਤੀ ਹੋ ਗਈ, ਅਸੀਂ ਤੁਹਾਡਾ ਗੰਨਾ ਪੱਟ ਲਿਆ, ਵੀ ਚਲੋ ਕੋਈ ਨਹੀਂ, ਅੱਗੇ ਵਾਸਤੇ ਅਸੀਂ ਤੁਹਾਡੇ ਖੇਤ 'ਚ ਨਹੀਂ ਵੜਦੇ। ਪਰ ਉਹਨਾਂ ਨੇ ਜ਼ਾਲਮਾਂ ਨੇ ਫੇਰ ਵੀ ਇਹਨਾਂ ਨੂੰ ਬੱਚਿਆਂ ਨੂੰ ਇੰਨੀ ਬੇਰਹਿਮੀ ਨਾਲ ਮਾਰਿਆ, ਇਹਨਾਂ ਨੇ ਪੈਰੀਂ ਹੱਥ ਵੀ ਲਾਏ ਜੀ ਉਹਨਾਂ ਦੇ, ਉਹਨਾਂ ਨੇ ਫੇਰ ਵੀ ਨਹੀਂ ਛੱਡਿਆ ਇਹਨਾਂ ਨੂੰ ਬੱਚਿਆਂ ਨੂੰ। ਪਰ ਹੁਣ ਤੁਸੀਂ ਦੱਸੋ ਜੀ, ਇਹਨਾਂ 'ਚ ਵੀ ਹੁਣ ਜਦੋਂ ਇਹਨਾਂ ਨੇ ਪੈਰੀਂ ਹੱਥ ਵੀ ਲਾਤੇ, ਇਹਦੇ ਉੱਤੇ ਹੋਰ ਕੀ ਹੋਊਗਾ?
ਹੂੰ ਹੂੰ ਹੂੰ
ਫਿਰ ਗਲਤੀ ਉਹਨਾਂ ਦੀ ਆ ਨਾ ਜੀ।
ਤੁਸੀਂ ਦੱਸੋ ਵੀ ਸੜਕ ਦੇ ਉੱਤੇ ਸੀ, ਲੋਕ ਬੜੇ ਲੰਘਦੇ ਟੱਪਦੇ ਆ, ਜਦੋਂ ਇਹ ਲੜਦੇ ਹੋਣਗੇ ਆਪਸ ਵਿੱਚ ਜੱਫੋ ਜੱਫੀ ਹੁੰਦੇ ਹੋਣਗੇ, ਰੌਲਾ ਵੀ ਪਾਇਆ, ਕੋਈ ਛੁਡਾਉਣ ਵਾਲਾ ਨੇੜੇ ਨਹੀਂ ਆਇਆ?
ਆਏ ਸੀਗੇ ਜੀ, ਉਹਨਾਂ ਨੇ ਪੈਰੀਂ ਹੱਥ ਲਾ ਕੇ ਫੇਰ ਬੱਚਿਆਂ ਨੂੰ ਛੁਡਾਇਆ। ਫਿਰ ਉਹ ਮੁੰਡੇ ਦੀ ਮਾਂ ਵੀ ਉੱਤੇ ਡਿੱਗੀ ਮੁੰਡੇ ਦੇ, ਫੇਰ ਬੱਚੇ ਦਾ ਖਹਿੜਾ ਛੱਡਿਆ।
ਜੀ ਨਹੀਂ, ਮਾਂ ਵੀ ਨਾਲ ਮਜ਼ਦੂਰੀ ਕਰਨ ਗਈ ਸੀ ਇੱਥੇ?
ਨਹੀਂ ਜੀ, ਉਹ ਜਿਹੜੇ ਜਿਹੜੇ ਮੁੰਡੇ ਨੇ ਕੁੱਟਿਆ ਸੀ, ਉਹ ਮੁੰਡੇ ਦੀ ਮਾਂ ਆ ਕੇ ਉੱਤੇ ਡਿੱਗੀ, ਫੇਰ ਖਹਿੜਾ ਛੱਡਿਆ।
ਅੱਛਾ, ਤੁਸੀਂ ਇਹ ਦੱਸ ਰਹੇ ਹੋ ਕਿ ਉਸ ਜਿਹੜਾ ਮੁੰਡਾ ਜਿਹਨੇ ਮਾਰਿਆ ਮੁੰਡਾ, ਜੇ ਤੁਸੀਂ ਦੱਸ ਰਹੇ ਹੋ ਜ਼ਿਮੀਂਦਾਰ, ਉਹਦੇ ਘਰ ਵਾਲੀ ਉੱਥੇ ਪਹੁੰਚ ਗਈ ਸੀ?
ਕੋਲੇ ਹੀ ਘਰ ਆ ਜੀ, ਨਾਲ ਹੀ ਕੋਠੀ ਆ ਜੀ, ਨਾਲ ਹੀ ਕਮਾਦ ਆ, ਨਾਲ ਵਿੱਚ ਹੀ ਆ ਜੀ, ਐ ਨਾਲ ਜਮਾਂ ਹੀ ਕਮਾਦ ਆ, ਕੋਲੇ ਹੀ ਕੋਠੀ ਆ ਜੀ।
ਘਰ ਨੇੜੇ ਆ। ਜੀ ਜੀ, ਉਹ ਉੱਤੇ ਡਿੱਗ ਪਈ, ਉਹਨੇ ਆਖਿਆ ਵੀ ਤੁਸੀਂ ਨਾ ਕੁੱਟੋ।
ਉਹਨੇ ਕਹਿਤਾ ਵੀ ਹੁਣ ਤਾਂ ਇਹਨੂੰ ਮਾਰਤਾ, ਹੁਣ ਤਾਂ ਖਹਿੜਾ ਛੱਡ ਦੋ, ਵੀ ਹੁਣ ਤਾਂ ਇਹ ਮਾਰ ਹੀ ਗਿਆ, ਵੀ ਹੁਣ ਕੀ ਇਹਨੂੰ ਮਰੇ ਨੂੰ ਮਾਰੀ ਜਾਂਦੇ ਆ ਤੁਸੀਂ। ਫਿਰ ਉਹਨਾਂ ਨੇ ਫੇਰ ਵੀ ਨਹੀਂ ਹਟੇ ਜੀ ਕੁੱਟਣੋਂ।
ਜੀ, ਜਦੋਂ ਫਿਰ ਉਹ ਕੁੱਟਿਆ ਤੇ ਉਦੋਂ ਬਾਅਦ ਫਿਰ ਉਹਨੂੰ ਐਂਬੂਲੈਂਸ 'ਚ ਪਾ ਕੇ ਲੈ ਕੇ ਜਾਂਦੇ ਆ ਜਾਂ ਕਾਹਦੇ 'ਚ ਲੈ ਕੇ ਜਾਂਦੇ ਆ?
ਉੱਥੇ ਜੀ ਵੀਰਾ ਜਿਹੜਾ ਠੇਕੇਦਾਰ ਆ, ਉਹ ਆਪਦੀ ਗੱਡੀ 'ਚ ਹੀ ਲੈ ਕੇ ਆਇਆ। ਉਹਨਾਂ ਨੇ ਜਾ ਕੇ ਹਸਪਤਾਲ 'ਚ ਦਾਖਲ ਕਰਿਆ, ਸਭ ਕੁਝ ਉਹ ਕੀਤਾ। ਫਿਰ ਉਹ ਡਾਕਟਰਾਂ ਨੇ ਕਹਿਤਾ ਵੀ ਕਹਿੰਦੇ ਬੁਰੀ ਹਾਲਤ ਹੈ ਇਹਦੀ, ਵੀ ਹਜੇ ਅਸੀਂ ਕੁਝ ਕਹਿ ਨਹੀਂ ਸਕਦੇ।
ਉਹ ਤਾਂ ਕੰਮ ਕਰ ਰਹੇ ਸੀ ਨਾ, ਜ਼ਿੰਮੇਵਾਰੀ ਸੀ ਉਹਨਾਂ ਦੀ।
ਜੀ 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 ਹੁਣ ਆਮ ਤੌਰ ਤੇ ਕਹਿੰਦੇ ਹੁੰਦੇ ਆ ਕਿ ਮਾਂ ਪਿਓ ਦੀ ਸਹਾਰਾ ਬਣਨਾ ਹੁੰਦਾ ਬੁਢਾਪੇ ਦੇ ਵਿੱਚ ਬੱਚਿਆਂ ਨੇ।
ਉਹਦੇ ਕੰਮ ਤੋਂ ਗਏ ਸੀਗੇ।
ਹੁਣ ਬੁੱਢੇ ਮਾਪਿਆਂ ਦਾ ਸਹਾਰਾ ਕੌਣ ਬਣੂ?
ਸਹਾਰਾ ਰਿਹਾ ਕੌਣ ਆ ਜੀ ਉਹਨਾਂ ਦਾ? ਕੋਈ ਜੀ ਨਹੀਂ ਰਿਹਾ।
ਕੋਈ ਸਹਾਰਾ ਨਹੀਂ ਉਹਨਾਂ ਦਾ।
ਕੱਲੇ ਮਾਪੇ ਆਗੇ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਪਹਿਲੀ ਗੱਲ ਤਾਂ ਜਿਹੜਾ ਬੇਟੇ ਨੇ ਗੰਨਾ ਪੱਟ ਲਿਆ।
ਇਹ ਗੁਰਦੁਆਰਿਆਂ 'ਚ ਲੰਗਰ ਕਿਉਂ ਲਾਉਂਦੇ ਨੇ? ਕਿਉਂ ਲਾਉਂਦੇ? ਉਹ ਗਲਾਸ ਭਰ ਭਰ ਕਿਉਂ ਪਿਆਉਂਦੇ ਨੇ? ਫਿਰ ਉਹ ਵੀ ਤਾਂ ਨਾ ਪਿਆਉਣ, ਫਿਰ ਪੁੰਨ ਕਿਉਂ ਲੈਂਦੇ ਨੇ? ਜੇ ਬੱਚੇ ਨੇ ਗੰਨਾ ਪੱਟ ਲਿਆ, ਕਿੱਡੀ ਕੁ ਖਾਸ ਗੱਲ ਸੀਗੀ। ਸਾਡੇ ਕੋਲੇ ਪੂਲੀ ਗੰਨਾ ਦੀ ਲਿਆਉਂਦਾ, ਅਸੀਂ ਉਹਦਾ ਹਰਜਾਨਾ ਭਰਦੇ, ਸਾਰਾ ਪਿੰਡ ਭਰਦੇ ਭਲਾ ਦੀ, ਜਿਵੇਂ ਮਰਜ਼ੀ ਕਰਦੇ। ਇਹ ਗਰੀਬ ਪਰਿਵਾਰ ਸੀਗਾ, ਅਸੀਂ ਇਹਦੀ ਹੈਲਪ ਕਰਦੇ।
ਜੀ ਜੀ, ਹੁਣ ਤਾਂ ਇੱਥੇ ਇਹ ਕਹੇ ਵੀ ਇਹ ਗੰਨੇ ਦੀ ਕੀਮਤ ਹੈ, ਵੀ ਬੰਦੇ ਦੀ ਕੋਈ ਕੀਮਤ ਨਹੀਂ ਹੈ ਨਾ?
ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ। ਬੰਦੇ ਦੀ ਕੋਈ ਕੀਮਤ ਨਹੀਂ ਜੀ, ਗੰਨੇ ਦੀ ਕੀਮਤ ਹੈ ਜੀ। ਬਸ ਅਸੀਂ ਤਾਂ ਇਹੀ ਕਹਿੰਦੇ ਆ ਜੀ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਬੰਦਾ ਉਹੀ ਗ੍ਰਿਫਤਾਰ ਹੋਣਾ ਚਾਹੀਦਾ ਜਿਹਨੇ ਉਹਨਾਂ ਨਾਲ ਕੁੱਟਮਾਰ ਕਰੀ ਹੈ, ਤੇ ਉਹਦੇ ਪਿਓ ਨਾਲ ਸਾਨੂੰ ਕੋਈ ਲੈਣ ਦੇਣ ਨਹੀਂ ਹੈਗਾ ਜੀ। ਬਸ ਉਹ ਬੰਦਾ ਹੋਣਾ ਚਾਹੀਦਾ ਜੀ।
ਜਿਵੇਂ ਭੈਣ ਦੱਸ ਰਹੀ ਹੈ ਕਿ ਔਰਤਾਂ ਦਾ ਦਿਲ ਕਮਜ਼ੋਰ ਹੁੰਦਾ ਵਿੱਚ ਵੀ ਹੈ, ਦਇਆ ਵੀ ਆਈ ਉਹਦੇ ਵਿੱਚ, ਉਹ ਉੱਤੇ ਵੀ ਡਿੱਗੀ ਹੈ ਮੁੰਡੇ ਦੀ ਮਾਂ, ਉਹ ਕਹਿੰਦੀ ਵੀ ਨਾ ਕੁੱਟੋ ਸ਼ਾਇਦ।
ਹਾਂਜੀ। ਹਾਂਜੀ, ਇਹੀ ਸੀਗਾ ਜੀ। ਉਹਨਾਂ ਦੀ ਮੰਮੀ ਕਹਿੰਦੇ ਉੱਤੇ ਡਿੱਗੀ ਆ ਕੇ, ਫਿਰ ਉੱਤੇ ਉਹਨਾਂ ਦੇ ਕੱਪੜਾ ਵੀ ਪਤਾ ਸੀ, ਕਹਿੰਦੇ ਬਸ ਇਹ ਖਤਮ ਹੋ ਗਿਆ। ਉਹਦੀ ਮਾਂ ਨੇ ਰੌਲਾ ਪਾਇਆ ਵੀ ਬਸ ਕਰੋ ਹੁਣ, ਨਾ ਕੁੱਟੋ, ਤਾਂ ਖਤਮ ਹੋ ਗਿਆ। ਫਿਰ ਵੀ ਕਹਿੰਦੇ ਮਾਰੀ ਗਏ ਉਹ ਪਏ ਨੂੰ।
ਮਾਰੀ ਗਏ।
ਹਾਂਜੀ ਬਹੁਤ ਬੁਰੀ ਹਾਲਤ ਨਾਲ ਕੁੱਟਿਆ
ਜੀ। ਜਦੋਂ ਜਦੋਂ ਕੁੱਟਮਾਰ ਹੋਈ, ਤੁਸੀਂ ਦੱਸ ਰਹੇ ਸੀ, ਉਹ ਬੰਦੇ ਉੱਥੋਂ ਚਲੇ ਗਏ, ਭੱਜ ਗਏ ਜਾਂ ਘਰ ਵਾਲੀ ਨੇ ਭਜਾ ਤੇ ਵੀ ਤੁਸੀਂ ਚਲੋ ਜਾਓ ਹੁਣ ਤਾਂ?
ਉਦੋਂ ਤਾਂ ਜੀ ਉਹ ਭੱਜ ਗਏ ਸੀਗੇ ਜਦੋਂ ਮੁੰਡੇ ਨੂੰ ਗੱਡੀ 'ਚ ਪਾ ਲਿਆ। ਉਹਨਾਂ ਨੇ ਇਹ ਵੀ ਨਹੀਂ ਦੇਖਿਆ ਵੀ ਬੱਚੇ ਦੀ ਅਸੀਂ ਇੰਨੀ ਬੁਰੀ ਹਾਲਤ ਕਰਤੀ, ਜਾਂ ਅਸੀਂ ਮਗਰ ਹੀ ਪਹੁੰਚ ਗਏ। ਚਲੋ ਜੀ ਮਗਰ ਵੀ ਪਹੁੰਚ ਜਾਂਦੇ, ਸਾਨੂੰ ਫੇਰ ਵੀ ਐ ਹੋ ਜਾਂਦਾ ਵੀ ਸਾਡੇ ਮਗਰ ਆ ਗਏ, ਸਾਡੇ ਬੱਚੇ ਨੂੰ ਕੁੱਟਿਆ ਉਹਨਾਂ ਨੇ, ਪਰ ਉਹ ਫੇਰ ਵੀ ਨਹੀਂ ਮਗਰ ਪਹੁੰਚੇ ਜੀ। ਵੀ ਉਹਨਾਂ ਦਾ ਹੱਕ ਬਣਦਾ ਸੀਗਾ ਜੀ, ਜਦੋਂ ਬੱਚੇ ਨੂੰ ਗੱਡੀ 'ਚ ਪਾਈ ਜਾਂਦੇ ਸੀਗੇ, ਉਹ ਹਾਲਤ ਤਾਂ ਦੇਖੀ ਜਾਂਦੇ ਸੀ ਵੀ ਬੱਚਾ ਖਤਮ ਆ, ਫਿਰ ਉਹਨਾਂ ਦਾ ਹੱਕ ਬਣਦਾ ਸੀਗਾ ਜੀ ਮਗਰ ਆਉਣ ਦਾ।
ਇਹੀ ਮਾਪਿਆਂ ਦਾ ਜਾਨੀ ਕਿ ਸਹਾਰਾ ਸੀ ਤੇ ਇਹੀ ਕਮਾਊ ਪੁੱਤ ਸੀ।
ਹਾਂਜੀ, ਇਹੀ ਕਮਾਈ ਪੁੱਤ ਸੀਗਾ ਜੀ, ਇਹੀ ਕਮਾਈ ਕਰਦਾ ਸੀ, ਖਵਾਉਂਦਾ ਸੀ ਵਿਚਾਰਿਆਂ ਨੂੰ ਲਿਆ ਕੇ।
ਇੱਕ ਇਹ ਦੱਸੋ ਵੀ ਜਦੋਂ ਇਹੋ ਜਿਹੇ ਹਾਲਾਤ ਪਿੰਡਾਂ ਦੇ ਵਿੱਚ ਬਣ ਜਾਂਦੇ ਆ, ਜਿਹੜਾ ਸਾਡਾ ਭਰਪਾ ਹੋ ਜਾਂਦਾ ਉਹ ਫਿਰ ਖਰਾਬ ਹੋ ਜਾਂਦਾ?
ਬਿਲਕੁਲ ਹੋ ਜਾਂਦਾ ਜੀ। ਭਰਪਾ ਤਾਂ ਖਰਾਬ ਹੁੰਦਾ ਹੀ ਹੈ, ਹਾਲਾਤ ਖਰਾਬ ਹੋ ਜਾਂਦੇ, ਅਗਲੇ ਨੂੰ ਐ ਹੁੰਦਾ ਉਹਨਾਂ ਨੂੰ ਵੀ ਹੁਣ ਮੂੰਹ ਪੈ ਜਾਊਗਾ ਨਾ ਅੱਗੇ ਤੋਂ ਹੋਰ ਵੀ, ਹਾਂ ਫਿਰ ਹੋਰ ਵੀ ਕਤਲ ਕਰਨਗੇ ਜੀ।
ਨਹੀਂ ਵੇਖੋ, ਅਸੀਂ ਇਹ ਗੱਲ ਨਹੀਂ ਕਹਿੰਦੇ, ਵੇਖੋ ਸਾਰੇ ਜ਼ਿਮੀਂਦਾਰ ਮਾੜੇ ਨਹੀਂ ਹੁੰਦੇ, ਜ਼ਿਮੀਂਦਾਰ ਵਿੱਚ ਬਹੁਤ ਚੰਗੇ ਵੀ ਹੁੰਦੇ ਆ। ਤੁਸੀਂ ਵੀ ਖੇਤਾਂ ਦੇ ਵਿੱਚ ਪੱਠੇ ਲੈਣ ਜਾਂਦੇ ਹੋ, ਸਾਗ ਲੈਣ ਜਾਂਦੇ ਹੋ, ਤੁਹਾਡਾ ਰਿਸ਼ਤਾ ਜ਼ਿਮੀਂਦਾਰਾਂ ਦੇ ਨਾਲ, ਜ਼ਿਮੀਂਦਾਰ ਚੰਗੇ ਵੀ ਬਹੁਤ ਵਿੱਚ ਹੈਗੇ ਆ।
ਬਹੁਤ ਚੰਗੇ ਵੀ ਹੈਗੇ ਆ ਜੀ। ਸਾਡੇ ਪਿੰਡ 'ਚ ਹਜੇ ਤੱਕ ਕੋਈ ਇਹੋ ਜਿਹੀ ਘਟਨਾ ਨਹੀਂ ਹੋਈ, ਪਰ ਇਹ ਪਹਿਲੀ ਘਟਨਾ ਹੋਈ ਹੈ ਜੀ। ਸਾਡੇ ਤਾਂ ਵਧੀਆ ਲੋਕ ਸਾਰੇ ਮਦਦ ਕਰਦੇ
ਪਿੰਡ ਦੇ ਸਾਡੇ, ਕੋਈ ਏਦਾਂ ਦੀ ਗੱਲ ਹੀ ਨਹੀਂ ਸਾਡੇ ਪਿੰਡ 'ਚ, ਸਗੋਂ ਗਰੀਬ ਦੀ ਹੈਲਪ ਕਰਦੇ ਆ ਜੀ ਸਾਡੇ।
ਜਿਵੇਂ ਤੁਸੀਂ ਹੁਣ ਸਾਗ ਲੈਣ ਜਾਓ, ਪੱਠੇ ਲੈਣ ਜਾਓ, ਤੁਹਾਨੂੰ ਵੀ ਡਰ ਲੱਗਦਾ ਹੋਊ ਵੀ ਕੱਲ ਨੂੰ ਅਸੀਂ ਜਾਵਾਂਗੇ ਸ਼ਾਇਦ ਸਾਨੂੰ
ਨਹੀਂ, ਸਾਨੂੰ ਕੋਈ ਦਿੱਕਤ ਹੀ ਨਹੀਂ ਜੀ ਸਾਡੇ ਪਿੰਡ ਦੇ।
ਜੇ ਸਾਡੇ ਪਿੰਡ 'ਚ ਕੋਈ ਨੁਕਸਾਨ ਹੁੰਦਾ, ਸਾਡੇ ਪਿੰਡ ਦੇ ਜ਼ਿਮੀਂਦਾਰ ਹੋਕਾ ਜ਼ਰੂਰ ਦਵਾ ਦੇਣਗੇ, ਪਰ ਕਿਸੇ ਗਰੀਬ ਦਾ ਨੁਕਸਾਨ ਨਹੀਂ ਕਰਦੇ, ਕੁੱਟ ਮਾਰ ਨਹੀਂ ਕਰਦੇ ਜੀ। ਹੋਕਾ ਦਵਾ ਕੇ ਇੰਨਾ ਕਹਿ ਦਿੰਦੇ ਆ ਵੀ ਭਾਈ ਸਾਡੇ ਖੇਤ 'ਚ ਨੁਕਸਾਨ ਹੁੰਦਾ ਵੀ ਤੁਸੀਂ ਸੰਭਲ ਜੋ, ਇੰਨਾ ਜ਼ਰੂਰ ਹੋਕਾ ਦਵਾ ਦਿੰਦੇ ਆ ਜੀ। ਅੱਜ ਤਾਈਂ ਕਿਸੇ ਗਰੀਬ ਦੇ ਜਵਾਕ ਨੂੰ ਕਿਸੇ ਨੇ ਕੁੱਟਿਆ ਨਹੀਂ ਖੇਤ।
ਹੈਲਪ ਕਰਦੇ ਆ ਗਰੀਬ ਦੀ ਸਗੋਂ।
ਸਾਡੇ ਪਿੰਡ ਸੌਂਦਾ ਲਹਿਰਾ ਜੀ, ਤੇ ਇਹ ਪਿੰਡ ਨੂੰ ਪੰਜ ਪਿੰਡ ਪੈਂਦੇ ਆ ਜੀ। ਜ਼ਿਮੀਂਦਾਰਾਂ ਦੇ ਕੱਖ ਵੀ ਲਿਜਾਂਦੇ ਨੇ ਤੇ ਲੱਕੜ ਬਾਲਣ ਵੀ ਲੈ ਕੇ ਜਾਂਦੇ ਨੇ। ਸਾਡੇ ਪਿੰਡ ਕੋਈ ਗਲਤ ਫਲਤ ਗੱਲ ਨਹੀਂ ਕਰਦਾ ਕਿਸੇ ਕੁੜੀ ਨੂੰ ਨਾ ਕਿਸੇ ਬੰਦੇ ਨੂੰ, ਤੇ ਇਹ ਨਾ ਇਨਸਾਫ ਇਹ ਬੰਦੇ ਨੂੰ ਜ਼ਰੂਰ ਮਿਲਣਾ ਚਾਹੀਦਾ।
ਉਹ ਬੰਦੇ ਸਾਡਾ ਪਿੰਡ ਆ ਜਿਹੜੇ ਸਹੀ ਆ।
ਚਲੋ ਠੀਕ ਆ, ਬੱਚੇ ਸੀਗੇ, ਬੱਚੇ ਸੀਗੇ, ਕਿਹੜਾ ਪਤਾ ਸੀ ਆਪਾਂ ਨੂੰ ਵੀ ਕਿਹੋ ਜਿਹਾ ਕੋਈ ਉਹਨਾਂ ਦਾ ਹੈਗਾ ਮਾਹੌਲ, ਕਿਹੋ ਜਿਹਾ ਨਹੀਂ, ਨਹੀਂ ਪਤਾ ਸੀਗਾ, ਬਗਾਨੇ ਬੰਦੇ ਸੀ ਉਹ।
ਜਿਹੜੇ ਮੁੰਡੇ ਨੇ
ਹੁਣ ਜੇ ਤਾਂ ਪਿੰਡ ਦੇ ਹੁੰਦੇ ਚੱਲ ਕੋਈ ਹੋਰ ਸੀ ਗੱਲ।
ਪਹਿਲਾਂ ਵੀ ਕਹਿੰਦੇ ਕਤਲ ਕਰਿਆ ਹੋਇਆ ਜੀ, ਪਹਿਲਾਂ ਵੀ ਉਹ ਪਿੰਡ ਚੋਂ ਐਂ ਆਏ ਹੋਏ ਆ, ਬਾਹਰ ਕੋਠੀ ਤਾਂ ਪਾਈ ਆ, ਪਹਿਲਾਂ ਵੀ ਉਹਨਾਂ ਨੇ ਇਹ ਵਾਰਦਾਤ ਕੀਤੀ ਹੋਈ।